ਸਾਲ 2024 ਬਾਲੀਵੁੱਡ ਦੇ ਸੁਪਰਸਟਾਰ ਸਲਮਾਨ ਖਾਨ ਦੇ ਲਈ ਬਹੁਤ ਹੀ ਮੁਸ਼ਕਿਲਾਂ ਨਾਲ ਭਰਿਆ ਸਾਲ ਸਾਬਿਤ ਹੋਇਆ। ਕਈ ਸਾਰੇ ਥ੍ਰੈਟਸ ਦੇ ਵਿਚਕਾਰ ਅਪ੍ਰੈਲ ਵਿੱਚ ਸਲਮਾਨ ਖਾਨ ਦੇ ਘਰ ਗਲੈਕਸੀ ਅਪਾਰਟਮੈਂਟ ਤੇ ਗੋਲਾਬਾਰੀ ਤੇ ਫਿਰ ਬਾਬਾ ਸਿੱਦੀਕੀ ਦੇ ਕਤਲ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਜਿਸ ਨੇ ਨਾ ਸਿਰਫ ਭਾਈਜਾਨ ਸਗੋਂ ਉਹਨਾਂ ਦੇ ਪਰਿਵਾਰ ਤੇ Fans ਨੂੰ ਵੀ ਹੈਰਾਨ ਕਰ ਦਿੱਤਾ ਸੀ। ਪਰ ਇਸ ਸਭ ਦੇ ਵਿਚਕਾਰ ਸਲਮਾਨ ਖਾਨ ਆਪਣੇ Fans ਨੂੰ ਐਂਟਰਟੇਨ ਕਰਨ ਵਿੱਚ ਕੋਈ ਕਮੀ ਬਾਕੀ ਨਹੀਂ ਛੱਡਣਾ ਚਾਹੁੰਦੇ। ਇਸੇ ਲਈ ਉਹਨਾਂ ਨੇ ਆਪਣੇ Fans ਨੂੰ ਇੱਕ ਹੋਰ ਸਰਪ੍ਰਾਈਜ਼ ਦਿੱਤਾ ਹੈ। ਬਾਲੀਵੁੱਡ ਇੰਡਸਟਰੀ ਦੇ ਸੁਪਰਸਟਾਰ ਸਲਮਾਨ ਖਾਨ ਦੀਆਂ ਫਿਲਮਾਂ ਦੇ ਲਈ Fans ਹਮੇਸ਼ਾ ਹੀ ਐਕਸਾਈਟਿਡ ਰਹਿੰਦੇ ਨੇ। ਪਿਛਲੇ ਸਾਲ ਸਲਮਾਨ ਖਾਨ ਦੀ ਇੱਕ ਵੀ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋਈ, ਜਿਸ ਦੇ ਕਾਰਨ Fans ਦੀ ਬੇਚੈਨੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਹੁਣ ਸਲਮਾਨ ਖਾਨ ਦੀ ਸਾਲ 2025 ਦੀ ਪਹਿਲੀ ਫਿਲਮ ਯਾਨੀ ਕਿ Sikandar ਈਦ ਦੇ ਮੌਕੇ ਤੇ ਰਿਲੀਜ਼ ਹੋਣ ਵਾਲੀ ਹੈ। ਇਸ ਦੇ ਨਾਲ ਹੀ ਸਲਮਾਨ ਖਾਨ ਨੇ ਹਾਲ ਹੀ ਵਿੱਚ ਹਿੰਟ ਡ੍ਰੌਪ ਕੀਤਾ ਸੀ ਕਿ ਉਹ ਆਪਣੀ ਆਉਣ ਵਾਲੀ ਫਿਲਮ ਦਾ ਪੋਸਟਰ ਸ਼ੇਅਰ ਕਰਨ ਵਾਲੇ ਨੇ, ਜਿਸ ਨੂੰ ਹੁਣ ਉਹਨਾਂ ਨੇ ਆਪਣੇ Fans ਦੇ ਨਾਲ ਸ਼ੇਅਰ ਵੀ ਕਰ ਦਿੱਤਾ ਹੈ। ਫਿਲਮ Sikandar ਦਾ ਨਵਾਂ ਪੋਸਟਰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ। ਸਲਮਾਨ ਖਾਨ ਦੇ ਸਾਰੇ Fans ਇਸ ਸ਼ਾਨਦਾਰ ਪੋਸਟਰ ਤੇ ਆਪਣੇ ਰਿਐਕਸ਼ਨਸ ਦੇ ਰਹੇ ਨੇ। ਫਿਲਮ Sikandar ਦੇ ਪ੍ਰੋਡਿਊਸਰ ਸਾਜਿਦ ਨਾਡੀਆਡਵਾਲਾ ਨੇ ਹਾਲ ਹੀ ਵਿੱਚ ਆਪਣਾ 59th birthday celebrate ਕੀਤਾ। ਇਸ ਖਾਸ ਮੌਕੇ ਤੇ ਸਲਮਾਨ ਖਾਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫਿਲਮ ਦਾ ਨਵਾਂ ਪੋਸਟਰ ਸ਼ੇਅਰ ਕੀਤਾ ਹੈ। ਫਿਲਮ Sikandar ਦੇ ਇਸ ਨਵੇਂ ਪੋਸਟਰ ਵਿੱਚ ਸਲਮਾਨ ਖਾਨ ਦਾ ਗੁੱਸੇ ਵਾਲਾ ਅੰਦਾਜ਼ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਇਸ ਨਵੇਂ ਪੋਸਟਰ ਦੇ ਨਾਲ ਲਿਖਿਆ, "Sikandar ਈਦ ਉੱਤੇ ਆ ਰਿਹਾ ਹੈ।" ਸਲਮਾਨ ਖਾਨ ਦੀ ਇਸ ਸੋਸ਼ਲ ਮੀਡੀਆ ਪੋਸਟ ਤੇ Fans ਖੂਬ ਕਮੈਂਟ ਕਰ ਰਹੇ ਨੇ। AR Murugadoss ਦੇ ਨਿਰਦੇਸ਼ਨ ਵਿੱਚ ਬਣਨ ਵਾਲੀ ਫਿਲਮ Sikandar ਵਿੱਚ ਸਲਮਾਨ ਖਾਨ ਦੇ ਨਾਲ ਲੀਡ ਰੋਲ ਵਿੱਚ ਰਸ਼ਮਿਕਾ ਮੰਦਨਾ ਨਜ਼ਰ ਆਉਣ ਵਾਲੀ ਹੈ। ਇਹ ਪਹਿਲੀ ਵਾਰ ਹੋਵੇਗਾ ਜਦੋਂ ਸਲਮਾਨ ਖਾਨ ਤੇ ਰਸ਼ਮਿਕਾ ਮੰਦਨਾ ਕਿਸੇ ਫਿਲਮ ਲਈ ਇਕੱਠੇ ਕੰਮ ਕਰ ਰਹੇ ਨੇ। ਜਦੋਂ ਤੋਂ ਫਿਲਮ Sikandar ਦਾ ਐਲਾਨ ਹੋਇਆ ਹੈ, ਉਦੋਂ ਤੋਂ ਹੀ ਇਹ ਫਿਲਮ ਲਾਈਮਲਾਈਟ ਵਿੱਚ ਬਣੀ ਹੋਈ ਹੈ। ਹਰ ਦਿਨ ਫਿਲਮ ਨੂੰ ਲੈ ਕੇ ਕੋਈ ਨਾ ਕੋਈ ਨਵਾਂ ਅਪਡੇਟ ਸਾਹਮਣੇ ਆਉਂਦਾ ਹੀ ਰਹਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਆਖਰੀ ਵਾਰ 2023 ਵਿੱਚ ਰਿਲੀਜ਼ ਹੋਈ ਫਿਲਮ ਟਾਈਗਰ 3 ਵਿੱਚ ਨਜ਼ਰ ਆਏ ਸਨ ਤੇ ਸਾਲ 2024 ਵਿੱਚ ਉਹਨਾਂ ਦੀ ਇੱਕ ਵੀ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋਈ। ਸਾਲ 2025 ਕਾਫੀ ਜ਼ਿਆਦਾ ਐਂਟਰਟੇਨਿੰਗ ਹੋਣ ਵਾਲਾ ਹੈ, ਕਿਉਂਕਿ ਭਾਈਜਾਨ ਆਪਣੀ ਨਵੀਂ ਫਿਲਮ ਦੇ ਨਾਲ ਬਾਕਸ ਆਫਿਸ ਤੇ ਦਮਦਾਰ ਵਾਪਸੀ ਕਰਨ ਵਾਲੇ ਨੇ। ਸਲਮਾਨ ਖਾਨ ਪਹਿਲਾਂ ਹੀ ਫਿਲਮ Sikandar ਦੇ ਲਈ Fans ਦਾ ਮੂਡ ਸੈੱਟ ਕਰ ਚੁੱਕੇ ਨੇ। ਹਾਲ ਹੀ ਵਿੱਚ Sikandar ਦੇ 1 ਮਿੰਟ 42 ਸੈਕਿੰਡ ਦੇ ਟੀਜ਼ਰ ਨੂੰ ਇੰਨਾ ਜ਼ਬਰਦਸਤ ਰਿਸਪਾਂਸ ਮਿਲਿਆ ਸੀ ਕਿ YouTube ਤੇ ਪਹਿਲੇ ਨੰਬਰ ਤੇ ਟ੍ਰੈਂਡ ਕਰ ਰਿਹਾ ਸੀ ਤੇ ਇਹੀ ਕਾਰਨ ਹੈ ਕਿ ਇਸਨੇ ਕਈ ਸਾਰੇ ਰਿਕਾਰਡ ਨੂੰ ਵੀ ਤੋੜ ਦਿੱਤਾ। ਸਲਮਾਨ ਖਾਨ ਆਪਣੇ Fans ਨੂੰ ਲਗਾਤਾਰ Sikandar ਦੇ ਬਾਰੇ ਕੋਈ ਨਾ ਕੋਈ ਅਪਡੇਟ ਦਿੰਦੇ ਹੀ ਰਹਿੰਦੇ ਨੇ, ਜੋ ਕਿ Fans ਦੀ ਐਕਸਾਈਟਮੈਂਟ ਨੂੰ ਲਗਾਤਾਰ ਵਧਾਉਂਦਾ ਹੈ। ਹੁਣ ਤਾਂ Fans ਨੂੰ ਇੰਤਜ਼ਾਰ ਹੈ ਇਸ ਫਿਲਮ ਦੇ ਅਫੀਸ਼ੀਅਲ ਟ੍ਰੇਲਰ ਨੂੰ ਜਲਦੀ ਹੀ ਦੇਖਣ ਦਾ। ਸਾਲ 2024 ਬਾਲੀਵੁੱਡ ਦੇ ਸੁਪਰਸਟਾਰ ਸਲਮਾਨ ਖਾਨ ਦੇ ਲਈ ਬਹੁਤ ਹੀ ਮੁਸ਼ਕਿਲਾਂ ਨਾਲ ਭਰਿਆ ਸਾਲ ਸਾਬਿਤ ਹੋਇਆ। ਕਈ ਸਾਰੇ ਥ੍ਰੈਟਸ ਦੇ ਵਿਚਕਾਰ ਅਪ੍ਰੈਲ ਵਿੱਚ ਸਲਮਾਨ ਖਾਨ ਦੇ ਘਰ ਗਲੈਕਸੀ ਅਪਾਰਟਮੈਂਟ ਤੇ ਗੋਲਾਬਾਰੀ ਤੇ ਫਿਰ ਬਾਬਾ ਸਿੱਦੀਕੀ ਦੇ ਕਤਲ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਜਿਸ ਨੇ ਨਾ ਸਿਰਫ ਭਾਈਜਾਨ ਸਗੋਂ ਉਹਨਾਂ ਦੇ ਪਰਿਵਾਰ ਤੇ Fans ਨੂੰ ਵੀ ਹੈਰਾਨ ਕਰ ਦਿੱਤਾ ਸੀ। ਪਰ ਇਸ ਸਭ ਦੇ ਵਿਚਕਾਰ ਸਲਮਾਨ ਖਾਨ ਆਪਣੇ Fans ਨੂੰ ਐਂਟਰਟੇਨ ਕਰਨ ਵਿੱਚ ਕੋਈ ਕਮੀ ਬਾਕੀ ਨਹੀਂ ਛੱਡਣਾ ਚਾਹੁੰਦੇ। ਇਸੇ ਲਈ ਉਹਨਾਂ ਨੇ ਆਪਣੇ Fans ਨੂੰ ਇੱਕ ਹੋਰ ਸਰਪ੍ਰਾਈਜ਼ ਦਿੱਤਾ ਹੈ।
ਬਾਲੀਵੁੱਡ ਇੰਡਸਟਰੀ ਦੇ ਸੁਪਰਸਟਾਰ ਸਲਮਾਨ ਖਾਨ ਦੀਆਂ ਫਿਲਮਾਂ ਦੇ ਲਈ ਫੈਨਸ ਹਮੇਸ਼ਾ ਹੀ ਐਕਸਾਈਟਿਡ ਰਹਿੰਦੇ ਨੇ। ਪਿਛਲੇ ਸਾਲ ਸਲਮਾਨ ਖਾਨ ਦੀ ਇੱਕ ਵੀ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋਈ, ਜਿਸ ਦੇ ਕਾਰਨ ਫੈਨਸ ਦੀ ਬੇਚੈਨੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਹੁਣ ਸਲਮਾਨ ਖਾਨ ਦੀ ਸਾਲ 2025 ਦੀ ਪਹਿਲੀ ਫਿਲਮ ਯਾਨੀ ਕਿ Sikandar ਈਦ ਦੇ ਮੌਕੇ ਤੇ ਰਿਲੀਜ਼ ਹੋਣ ਵਾਲੀ ਹੈ। ਇਸ ਦੇ ਨਾਲ ਹੀ ਸਲਮਾਨ ਖਾਨ ਨੇ ਹਾਲ ਹੀ ਵਿੱਚ ਹਿੰਟ ਡ੍ਰੌਪ ਕੀਤਾ ਸੀ ਕਿ ਉਹ ਆਪਣੀ ਆਉਣ ਵਾਲੀ ਫਿਲਮ ਦਾ ਪੋਸਟਰ ਸ਼ੇਅਰ ਕਰਨ ਵਾਲੇ ਨੇ, ਜਿਸ ਨੂੰ ਹੁਣ ਉਹਨਾਂ ਨੇ ਆਪਣੇ ਫੈਨਸ ਦੇ ਨਾਲ ਸ਼ੇਅਰ ਵੀ ਕਰ ਦਿੱਤਾ ਹੈ। ਫਿਲਮ Sikandar ਦਾ ਨਵਾਂ ਪੋਸਟਰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ। ਸਲਮਾਨ ਖਾਨ ਦੇ ਸਾਰੇ ਫੈਨਸ ਇਸ ਸ਼ਾਨਦਾਰ ਪੋਸਟਰ ਤੇ ਆਪਣੇ ਰਿਐਕਸ਼ਨਸ ਦੇ ਰਹੇ ਨੇ। ਫਿਲਮ Sikandar ਦੇ ਪ੍ਰੋਡਿਊਸਰ ਸਾਜਿਦ ਨਾਡੀਆਡਵਾਲਾ ਨੇ ਹਾਲ ਹੀ ਵਿੱਚ ਆਪਣਾ 59th birthday celebrate ਕੀਤਾ। ਇਸ ਖਾਸ ਮੌਕੇ ਤੇ ਸਲਮਾਨ ਖਾਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫਿਲਮ ਦਾ ਨਵਾਂ ਪੋਸਟਰ ਸ਼ੇਅਰ ਕੀਤਾ ਹੈ। ਫਿਲਮ Sikandar ਦੇ ਇਸ ਨਵੇਂ ਪੋਸਟਰ ਵਿੱਚ ਸਲਮਾਨ ਖਾਨ ਦਾ ਗੁੱਸੇ ਵਾਲਾ ਅੰਦਾਜ਼ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਇਸ ਨਵੇਂ ਪੋਸਟਰ ਦੇ ਨਾਲ ਲਿਖਿਆ, "Sikandar ਈਦ ਉੱਤੇ ਆ ਰਿਹਾ ਹੈ।" ਸਲਮਾਨ ਖਾਨ ਦੀ ਇਸ ਸੋਸ਼ਲ ਮੀਡੀਆ ਪੋਸਟ ਤੇ ਫੈਨਸ ਖੂਬ ਕਮੈਂਟ ਕਰ ਰਹੇ ਨੇ। ਏ.ਆਰ. ਮੁਰਗਦੋਸ ਦੇ ਨਿਰਦੇਸ਼ਨ ਵਿੱਚ ਬਣਨ ਵਾਲੀ ਫਿਲਮ Sikandar ਵਿੱਚ ਸਲਮਾਨ ਖਾਨ ਦੇ ਨਾਲ ਲੀਡ ਰੋਲ ਵਿੱਚ ਰਸ਼ਮਿਕਾ ਮੰਦਨਾ ਨਜ਼ਰ ਆਉਣ ਵਾਲੀ ਹੈ। ਇਹ ਪਹਿਲੀ ਵਾਰ ਹੋਵੇਗਾ ਜਦੋਂ ਸਲਮਾਨ ਖਾਨ ਤੇ ਰਸ਼ਮਿਕਾ ਮੰਦਨਾ ਕਿਸੇ ਫਿਲਮ ਲਈ ਇਕੱਠੇ ਕੰਮ ਕਰ ਰਹੇ ਨੇ। ਜਦੋਂ ਤੋਂ ਫਿਲਮ Sikandar ਦਾ ਐਲਾਨ ਹੋਇਆ ਹੈ, ਉਦੋਂ ਤੋਂ ਹੀ ਇਹ ਫਿਲਮ ਲਾਈਮਲਾਈਟ ਵਿੱਚ ਬਣੀ ਹੋਈ ਹੈ। ਹਰ ਦਿਨ ਫਿਲਮ ਨੂੰ ਲੈ ਕੇ ਕੋਈ ਨਾ ਕੋਈ ਨਵਾਂ ਅਪਡੇਟ ਸਾਹਮਣੇ ਆਉਂਦਾ ਹੀ ਰਹਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਆਖਰੀ ਵਾਰ 2023 ਵਿੱਚ ਰਿਲੀਜ਼ ਹੋਈ ਫਿਲਮ ਟਾਈਗਰ 3 ਵਿੱਚ ਨਜ਼ਰ ਆਏ ਸਨ ਤੇ ਸਾਲ 2024 ਵਿੱਚ ਉਹਨਾਂ ਦੀ ਇੱਕ ਵੀ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋਈ। ਸਾਲ 2025 ਕਾਫੀ ਜ਼ਿਆਦਾ ਐਂਟਰਟੇਨਿੰਗ ਹੋਣ ਵਾਲਾ ਹੈ, ਕਿਉਂਕਿ ਭਾਈਜਾਨ ਆਪਣੀ ਨਵੀਂ ਫਿਲਮ ਦੇ ਨਾਲ ਬਾਕਸ ਆਫਿਸ ਤੇ ਦਮਦਾਰ ਵਾਪਸੀ ਕਰਨ ਵਾਲੇ ਨੇ। ਸਲਮਾਨ ਖਾਨ ਪਹਿਲਾਂ ਹੀ ਫਿਲਮ Sikandar ਦੇ ਲਈ ਫੈਨਸ ਦਾ ਮੂਡ ਸੈੱਟ ਕਰ ਚੁੱਕੇ ਨੇ। ਹਾਲ ਹੀ ਵਿੱਚ Sikandar ਦੇ 1 ਮਿੰਟ 42 ਸੈਕਿੰਡ ਦੇ ਟੀਜ਼ਰ ਨੂੰ ਇੰਨਾ ਜ਼ਬਰਦਸਤ ਰਿਸਪਾਂਸ ਮਿਲਿਆ ਸੀ ਕਿ YouTube ਤੇ ਪਹਿਲੇ ਨੰਬਰ ਤੇ ਟ੍ਰੈਂਡ ਕਰ ਰਿਹਾ ਸੀ ਤੇ ਇਹੀ ਕਾਰਨ ਹੈ ਕਿ ਇਸਨੇ ਕਈ ਸਾਰੇ ਰਿਕਾਰਡ ਨੂੰ ਵੀ ਤੋੜ ਦਿੱਤਾ। ਸਲਮਾਨ ਖਾਨ ਆਪਣੇ ਫੈਨਸ ਨੂੰ ਲਗਾਤਾਰ Sikandar ਦੇ ਬਾਰੇ ਕੋਈ ਨਾ ਕੋਈ ਅਪਡੇਟ ਦਿੰਦੇ ਹੀ ਰਹਿੰਦੇ ਨੇ, ਜੋ ਕਿ ਫੈਨਸ ਦੀ ਐਕਸਾਈਟਮੈਂਟ ਨੂੰ ਲਗਾਤਾਰ ਵਧਾਉਂਦਾ ਹੈ। ਹੁਣ ਤਾਂ ਫੈਨਸ ਨੂੰ ਇੰਤਜ਼ਾਰ ਹੈ ਇਸ ਫਿਲਮ ਦੇ ਅਫੀਸ਼ੀਅਲ ਟ੍ਰੇਲਰ ਨੂੰ ਜਲਦੀ ਹੀ ਦੇਖਣ ਦਾ।